ਪਹਿਲਾਂ ਤਾਂ ਸਾਰੇ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਸ ਮਕਸਦ ਲਈ ਅਸੀਂ ਇਕੱਠੇ ਹੋਏ ਹਾਂ, ਤੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਅੰਬੇਡਕਰ ਦੇ ਸਟੈਚੂ ਤੇ ਖਾਲਿਸਤਾਨੀ ਝੰਡੇ ਲਾਉਣੇ, ਖਾਲਿਸਤਾਨ ਜਿੰਦਾਬਾਦ ਲਿਖਣਾ ਔਰ ਇੱਕ ਅਨਪੜ੍ਹ ਪੰਨੂ ਜਿਹੜਾ, ਜਿਸ ਨੂੰ ਸੰਵਿਧਾਨ ਬਾਰੇ ਇੱਕ ਵੀ ਨੌਲੇਜ ਨਹੀਂ ਹੈ, ਜਦ ਕਿ ਸੰਵਿਧਾਨ ਦੇ ਧਾਰਾ 25 ਦੇ ਉੱਤੇ ਬਾਬਾ ਸਾਹਿਬ ਅੰਬੇਡਕਰ ਨੇ ਸਾਫ਼ ਸ਼ਬਦਾਂ ਦੇ ਵਿੱਚ ਲਿਖਿਆ ਕਿ ਜਿਹੜਾ ਸਿੱਖ ਸਮਾਜ ਹੈ, ਉਸ ਦਾ ਆਪਣਾ ਜਿਹੜਾ ਵੱਖਰਾ ਸਰੂਪ ਹੈ, ਉਹ ਕਿਰਪਾਨ ਲੈ ਕੇ, ਕਿਰਪਾਨ ਪਹਿਨ ਕੇ ਚੱਲ ਸਕਦਾ। ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਪੰਨੂ ਕਿਹੜੇ ਸੰਵਿਧਾਨ ਦੇ ਵਿੱਚੋਂ ਪੜ੍ਹ ਕੇ ਕਹਿ ਰਿਹਾ ਕਿ ਸੰਵਿਧਾਨ ਜਿਹੜਾ ਬਾਬਾ ਸਾਹਿਬ ਨੇ ਬਣਾਇਆ, ਉਹ ਸਿੱਖ ਵਿਰੋਧੀ ਹੈ। ਜਿਹੜੇ ਇਹੋ ਜਿਹੇ ਲੋਕ ਹੁੰਦੇ ਆ, ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹਨਾਂ ਦਾ ਸਿਰਫ ਕੰਮ ਹੁੰਦਾ ਦੇਸ਼ ਨੂੰ ਅੱਗ ਲਾਉਣਾ। ਔਰ ਅਸੀਂ ਵੀ ਸਾਰੇ ਜਿਹੜੇ ਦੇਸ਼ ਦੇ ਲੋਕ ਆ, ਉਹਨਾਂ ਨੂੰ ਅਪੀਲ ਕਰਦੇ ਆ ਕਿ ਉਹ ਇਹੋ ਜਿਹੇ ਸ਼ਰਾਰਤੀ ਲੋਕਾਂ ਦੇ ਜਿਹੜੇ ਬਹਿਲਾਵੇ ਵਿੱਚ ਨਾ ਆ ਕੇ ਦੇਸ਼ ਦੀ ਏਕਤਾ ਅਖੰਡਤਾ ਲਈ ਇਕੱਠੇ ਹੋ ਕੇ ਕੰਮ ਕਰਨ ਔਰ ਇਹੋ ਜਿਹੇ ਲੋਕਾਂ ਨੂੰ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ। ਤਾਂ ਸਾਡੀਆਂ ਸਰਕਾਰਾਂ ਦਾ ਇਹ ਫਰਜ਼ ਬਣਦਾ ਕਿ ਜਿਹੜਾ ਇਹੋ ਜਿਹੀ ਸ਼ਰਾਰਤ ਕਰਦਾ ਹੈ, ਜਿਹੜਾ ਇਹੋ ਜਿਹਾ ਸੰਵਿਧਾਨ ਦੇ, ਜਿਹੜੀਆਂ ਸਰਕਾਰਾਂ ਸੰਵਿਧਾਨ ਦੇ ਦਾਇਰੇ ਅੰਦਰ ਜਾ ਕੇ ਚੁਣ ਕੇ ਬੈਠੀਆਂ, ਅੱਜ ਤੱਕ ਸਾਡੇ 94 ਗਏ ਆ ਪੰਜਾਬ ਚੋਂ ਗੂੰਗੇ ਬੋਲੇ ਚੁਣ ਕੇ, ਇੱਕ ਦੀ ਵੀ ਜ਼ਬਾਨ ਨਹੀਂ ਖੁੱਲ੍ਹੀ ਕਿ ਬਾਬਾ ਸਾਹਿਬ ਅੰਬੇਡਕਰ ਦੇ ਬਾਰੇ ਉਹ ਬੋਲਿਆ, ਸਰਕਾਰ ਇਹ ਐਕਸ਼ਨ ਲਊਗੀ। ਜੇ ਤਾਂ 94 ਵਿੱਚੋਂ ਕਿਸੇ ਦਾ ਵੀ ਬਿਆਨ ਆਇਆ, ਸਣੇ ਮੁੱਖ ਮੰਤਰੀ, ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ, ਵੈਸੇ ਉਹਨਾਂ ਤੋਂ ਤਾਂ ਸਾਨੂੰ ਕੋਈ ਉਮੀਦ ਵੀ ਨਹੀਂ, ਕਿਉਂਕਿ ਉਹ ਤਾਂ ਸੰਸਦ ਦੇ ਵਿੱਚ ਇਹ ਗੱਲ ਕਹਿੰਦੇ ਨਾ ਕਿ ਬਾਬਾ ਸਾਹਿਬ, ਬਾਬਾ ਸਾਹਿਬ ਕਰਨ ਦੇ ਨਾਲ ਤੁਹਾਨੂੰ ਸਵਰਗ ਥੋੜ੍ਹੀ ਮਿਲ ਜਾਣਾ। ਉਹਨਾਂ ਨੂੰ ਕੀ ਪਤਾ ਸਵਰਗ ਕੀ ਹੁੰਦਾ। ਇਹ ਸਾਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੂੰ ਬਾਬਾ ਸਾਹਿਬ ਅੰਬੇਡਕਰ ਨੇ ਸਵਰਗ ਦਿੱਤਾ। ਤਾਂ ਮੈਂ ਅਪੀਲ ਕਰਦਾ ਕਿ ਸਾਡੇ ਸਮਾਜ ਨੂੰ ਥੋੜ੍ਹਾ ਜਿਹਾ ਧੈਰਯ ਰੱਖ ਕੇ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਉਸੇ ਲਹਿਜੇ ਦੇ ਵਿੱਚ ਜਵਾਬ ਦਿੱਤਾ ਜਾਏਗਾ। ਮੈਂ ਕੱਲ੍ਹ ਵੀ ਇਹ ਗੱਲ ਕਹੀ ਸੀ ਵੀ ਜਿਹੜੇ ਮਰਦ ਹੁੰਦੇ ਨਾ, ਉਹ ਸਾਹਮਣੇ ਆ ਕੇ ਗੱਜਦੇ ਆ, ਉਹ ਰਾਤ ਨੂੰ ਜਾ ਕੇ ਜਾਂ ਝੰਡੇ ਲਾ ਕੇ ਜਾਂ ਲਿਖ ਕੇ ਨਹੀਂ ਜਾਂਦੇ ਹੁੰਦੇ।
ਜੈ ਭੀਮ, ਜੈ ਭਾਰਤ।
ਜੇ ਤਾਂ ਮਰਦ ਦੀ ਔਲਾਦ ਹੋ ਤੇ ਇੱਕ ਵੀ ਜਿਹੜੇ 14 ਅਪ੍ਰੈਲ ਨੂੰ ਸਟੈਚੂ ਹਟਾਉਣ ਦੀ ਤੁਸੀਂ ਗੱਲ ਕਰ ਰਹੇ ਹੋ ਨਾ, ਇੱਕ ਸਟੈਚੂ ਦੇ ਉੱਤੇ ਵੀ ਚੈਲੰਜ ਕਰਕੇ ਆ ਜਾਓ ਵੀ ਆਹ ਸਟੈਚੂ ਹਟਾਉਣਾ, ਜੇ ਉਸੇ ਖਾਲਿਸਤਾਨੀ ਦੇ ਝੰਡੇ ਵਿੱਚ ਲਪੇਟ ਕੇ ਨਾ ਭੇਜਿਆ ਤਾਂ ਸਾਨੂੰ ਬਾਬਾ ਸਾਹਿਬ ਦੇ
ਜੈ ਭੀਮ,
ਜੈ ਭੀਮ, ਜੈ ਭਾਰਤ।
ਪਹਿਲਾਂ ਤਾਂ ਮੈਂ ਸਾਰੇ ਹੀ ਪੱਤਰਕਾਰਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਧੰਨਵਾਦ ਕਹਿੰਦਾ ਹਾਂ ਤੇ ਨਾਲ ਦੀ ਨਾਲ ਮੈਂ ਉਸ ਕੁੱਤੇ ਪੰਨੂ ਨੂੰ ਵੀ ਇਹ ਦੱਸਣਾ ਚਾਹੁੰਦਾ ਹਾਂ, ਜਿਹੜਾ ਵਿਦੇਸ਼ ਦੇ ਵਿੱਚ ਬਹਿ ਕੇ ਸਾਡੇ ਦੇਸ਼ ਦਾ ਮਾਹੌਲ ਖਰਾਬ ਕਰਨ ਨੂੰ ਫਿਰਦਾ ਆ ਔਰ ਉਹ ਕਹਿ ਰਿਹਾ ਆ ਕਿ ਜਿੰਨੇ ਵੀ ਬਾਬਾ ਸਾਹਿਬ ਦੇ ਸਟੈਚੂ ਆ, ਬੁੱਤ ਲੱਗੇ ਆ, ਉਹ ਸਾਰੇ 14 ਅਪ੍ਰੈਲ ਤੱਕ ਬੁੱਤ ਤੋੜੇ ਜਾਣ। ਔਰ ਉੱਥੇ ਭਗਤ ਰਵਿਦਾਸ ਦੇ ਬੁੱਤ ਲੱਗਣੇ ਚਾਹੀਦੇ ਆ। ਮੈਂ ਇਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਪਹਿਲਾਂ ਤਾਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਰਵਿਦਾਸ ਮਹਾਰਾਜ ਕਹਿ ਕੇ ਸੰਬੋਧਨ ਉਹਨੂੰ ਕਰਨਾ ਚਾਹੀਦਾ। ਦੂਜਾ ਨੰਬਰ, ਸਾਡੇ ਰਹਿਬਰਾਂ ਦੇ ਬੁੱਤ ਦੇ ਵੱਲੋਂ ਉਂਗਲੀ ਵੀ ਕਰਕੇ ਦਿਖਾ ਲੇ ਜਾਂ ਉਹਦਾ ਗੁੱਟ ਨਾ ਉਹਦਾ ਲਾਹ ਕੇ ਦਿਖਾਤਾ, ਤੇ ਸਾਡਾ ਫਿਰ ਸਮਾਜ ਇੱਕ ਉਹਨੂੰ ਇਹ ਮੈਸੇਜ ਦਿੰਦਾ ਆ ਕਿ ਕਦੇ ਇੱਧਰ ਨੂੰ ਉਂਗਲੀ ਕਰਕੇ ਦੇਖ, ਤੋੜਨਾ ਤੇ ਇੱਕ ਪਾਸੇ ਰਿਹਾ। ਇਹਨੂੰ ਦੱਸ ਦਈਏ ਕਿ ਸਾਡਾ ਸਮਾਜ ਕੀ ਆ। ਔਰ ਮੈਂ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦਾ ਕਿ ਸਾਡੇ ਰਹਿਬਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਵੀ ਇਹ ਗੱਲ ਕਹੀ ਸੀ ਕਿ ਸਾਡਾ ਮੈਨੀਫੈਸਟੋ ਜਿਹੜਾ ਆ ਗੁਰੂ ਗ੍ਰੰਥ ਸਾਹਿਬ ਆ, ਔਰ ਸਾਡਾ ਜਿਹੜਾ ਇਹ ਸੂਬਾ ਆ, ਇਹ ਬਿਲਕੁਲ ਸ਼ਾਂਤੀ ਵਾਲਾ ਸੂਬਾ ਆ, ਲੇਕਿਨ ਇੱਥੇ ਦਾ ਮਾਹੌਲ ਜਿਹੜਾ ਖਰਾਬ ਕਰਨ ਨੂੰ ਫਿਰਦੇ ਆ ਇਹ ਚੰਦ ਜਿਹੜੇ ਆ ਖਾਲਿਸਤਾਨੀ ਬਣੇ ਆ। ਅਸੀਂ ਇਹ ਖਾਲਿਸਤਾਨ ਇੱਥੇ ਕਦੀ ਵੀ ਨਹੀਂ ਫਿਰ ਬਣਨ ਦੇਵਾਂਗੇ। ਜੇ ਸਾਡੇ ਦਲਿਤਾਂ ਦਾ ਇਹ ਖਾਲਿਸਤਾਨ ਦੇ ਵਿੱਚ ਬੁਰਾ ਹਾਲ ਹੀ ਹੋਣਾ ਆ, ਜਾਂ ਮਨੂ ਸਮ੍ਰਿਤੀ ਲਿਆ ਕੇ ਸਾਡਾ ਬੁਰਾ ਹਾਲ ਹੀ ਹੋਣਾ ਆ, ਤੇ ਅਸੀਂ ਕਦੀ ਵੀ, ਅਸੀਂ ਸਿਰਫ ਭਾਰਤੀ ਆ, ਇਨਸਾਨ ਆ, ਇਨਸਾਨ ਬਣ ਕੇ ਰਹਿਣਾ ਚਾਹੁੰਦੇ ਆ। ਇਹ ਜਾਨਵਰ ਕਦੀ ਵੀ ਬਣਨ ਦੇਵਾਂਗੇ, ਪਰ ਜਿਹੜੇ ਜਾਨਵਰ ਬੋਲਦੇ ਆ ਉਹਨਾਂ ਦੀਆਂ ਧੌਣਾਂ ਵੀ ਤੇ ਗਾਟੇ ਵੀ ਲਾਹੁਣੇ ਜਾਣਦੇ ਆ, ਜਿਹੜਾ ਬਾਬਾ ਸਾਹਿਬ ਦੇ ਵੱਲੋਂ ਉਂਗਲੀ ਵੀ ਕਰੂਗਾ।
ਜੈ ਭੀਮ, ਜੈ ਭਾਰਤ। ਪਹਿਲਾਂ ਤੁਹਾਡੇ ਪੱਤਰਕਾਰਾਂ ਦਾ ਧੰਨਵਾਦ ਜਿਹੜੇ ਸਾਨੂੰ ਕਵਰੇਜ ਕਰਨ ਪਹੁੰਚੇ। ਬੜੇ ਮੰਦਭਾਗੀ ਤੇ ਦੁਖੀ ਹਿਰਦੇ ਨਾਲ ਸਾਨੂੰ ਕਹਿਣਾ ਪੈ ਰਿਹਾ ਕਿ ਸਾਡੇ ਨਾ ਸ਼ਹਿਰ ਦਾ ਬਹੁਤ ਵਧੀਆ ਮਾਹੌਲ ਆ, ਸਾਡੇ ਮੁਲਕ ਦਾ ਵੀ ਬਹੁਤ ਵਧੀਆ ਮਾਹੌਲ ਆ। ਜਿਹੜੇ ਕੁਝ ਸ਼ਰਾਰਤੀ ਗੁਰਪਤਵੰਤ ਪੰਨੂ ਵਰਗੇ ਜਿਹੜੇ ਪੂਰੇ ਮੁਲਕ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਔਰ ਇਹੋ ਜਿਹੇ ਰਹਿਬਰ ਜਿਨ੍ਹਾਂ ਨੇ ਸੰਵਿਧਾਨ ਲਿਖ ਕੇ ਦਿੱਤਾ ਇਸ ਦੇਸ਼ ਨੂੰ, ਇਸ ਦੇਸ਼ ਨੂੰ ਹਰ ਵਰਗ ਨੂੰ, ਹਰ ਜਾਤ ਨੂੰ ਇੱਕ ਇੱਕ ਧਾਗੇ 'ਚ ਪਰੋਇਆ, ਉਹਨਾਂ ਦੇ ਬਾਰੇ ਅਸੀਂ ਮੰਦਭਾਗੀ ਬੋਲੀ ਬੋਲਣੀ, ਇਹੋ ਜਿਹੇ ਬੰਦੇ ਨੂੰ ਮੈਂ ਇਸ ਮੁਲਕ 'ਚ ਵੀ ਉਹ ਬੈਠਾ ਆ, ਉਸ ਮੁਲਕ ਦੇ ਪ੍ਰਧਾਨ ਮੰਤਰੀ ਨੂੰ ਵੀ ਅਪੀਲ ਕਰਦਾ, ਇਹਨੂੰ ਸਾਡੇ ਹਵਾਲੇ ਕਰੋ, ਅਸੀਂ ਇਹਦਾ ਜੋ ਕਰਾਂਗੇ, ਸਾਡੇ ਮੁਲਕ ਦਾ ਪਾਲਤੂ ਕੁੱਤਾ ਇਹ, ਇਹ ਸਾਡੇ ਹਵਾਲੇ ਕਰੋ, ਅਸੀਂ ਇਹਦਾ ਆਪ ਹੀ ਇਲਾਜ ਕਰਾਂਗੇ। ਔਰ ਅਸੀਂ ਆਪਣੇ ਜਿਹੜੇ ਸਾਰੇ ਰਹਿਬਰਾਂ ਦਾ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਉਹ ਜਿੰਨੇ ਵੀ ਰਹਿਬਰਾਂ ਦਾ ਜੇ ਚੌਂਕ ਹੈਗੇ ਆ ਸਾਡੇ ਸ਼ਹਿਰ ਦੇ ਵਿੱਚ, ਬਕਾਇਦਾ ਉਹਨਾਂ ਵਿੱਚ ਕੈਮਰੇ ਲਵਾਏ ਜਾਣ ਔਰ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ ਪੂਰਾ।
ਪ੍ਰਧਾਨ ਜੀ, ਇਹ ਘਟਨਾ ਕੀ ਹੋਈ ਹੈ, ਕਿੱਥੇ ਹੋਈ ਹੈ, ਉਹ ਵੀ ਦੱਸੋ।
ਇਹ ਘਟਨਾ ਸ਼ਹਿਰ ਫਿਲੌਰ ਦਾ ਨੰਗਲ ਵਿੱਚ ਹੀ ਪੈਂਦਾ, ਇੱਕ ਨੰਗਲ ਛੋਟਾ ਜਿਹਾ ਪਿੰਡ, ਰੋਡ ਦੇ ਉੱਤੇ ਬਾਬਾ ਸਾਹਿਬ ਸਟੈਚੂ ਲੱਗਾ ਹੋਇਆ, ਉੱਥੇ ਇਹ ਘਟਨਾ ਹੋਈ ਆ। ਔਰ ਉਹ ਸ਼ੀਸ਼ੇ ਜਿਹੜਾ ਉਹਦੇ, ਜਿੱਦਾਂ ਆਪਣਾ ਅੰਬੇਦਕਰ ਚੌਂਕ ਬਾਬਾ ਸਾਹਿਬ ਦਾ, ਇਹਨੂੰ ਆਪਾਂ ਕਵਰ ਕੀਤਾ ਵਾ ਸ਼ੀਸ਼ੇ ਨਾਲ, ਉੱਥੇ ਵੀ ਇਸੇ ਤਰ੍ਹਾਂ ਕਵਰ ਕੀਤਾ ਹੋਇਆ। ਉਹਦੇ ਸ਼ੀਸ਼ੇ ਉੱਪਰ ਉਹਨੇ ਜਿਹੜੇ ਸ਼ਰਾਰਤੀ ਅਨਸਰਾਂ ਨੇ ਰਾਤ ਹਨੇਰੇ ਵਿੱਚ ਖਾਲਿਸਤਾਨੀ ਲਾ ਲਓ ਜਾਂ ਹੋਰ ਨਾਅਰੇ ਜਿਹੜੇ ਗਲਤ ਟਿੱਪਣੀ ਕੀਤੀ ਗਈ ਆ, ਬਾਬਾ ਸਾਹਿਬ ਬਾਰੇ ਗਲਤ ਬੋਲਿਆ ਗਿਆ, ਗਲਤ ਨਾਅਰੇ ਲਿਖੇ ਗਏ ਆ। ਰਾਤ ਦੇ ਹਨੇਰੇ 'ਚ ਲਿਖਦੇ ਆ, ਜੇ ਦਿਨੇ ਲਿਖਣ ਤਾਂ ਫਿਰ ਅਸੀਂ ਕਿਹਦਾ ਜ਼ਿਲ੍ਹਾ ਨਾ ਕਰਦੀ ਇਹਨਾਂ ਦਾ।
ਤੇ ਇੱਕ ਸਲੋਗਨ ਦੇ ਨਾਲ ਨਾਲ 14 ਅਪ੍ਰੈਲ ਦੀ ਕੋਈ ਧਮਕੀ ਵੀ ਲਿਖੀ ਹੈ ਜੀ?
ਦੇਖੋ, ਉਹਨਾਂ ਨੇ ਤਾਂ ਧਮਕੀਆਂ ਵੀ ਲਿਖੀਆਂ, ਉਹਨਾਂ ਨੇ ਇਹ ਵੀ ਕਿਹਾ ਵੀ ਬਾਬਾ ਸਾਹਿਬ ਦੇ ਸਟੈਚੂ ਲਾਹ ਕੇ ਗੁਰੂ ਰਵਿਦਾਸ ਮਹਾਰਾਜ ਦੇ ਸਟੈਚੂ ਲਾਏ ਜਾਣ, ਪਰ ਉਹਨੇ ਰਵਿਦਾਸ ਮਹਾਰਾਜ ਦੇ ਨਾਂ ਵੀ ਭਗਤ ਕਹਿ ਕੇ ਸੰਬੋਧਨ ਕੀਤਾ। ਅਸੀਂ ਤਾਂ ਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਹੀ ਕਵਾਂਗੇ।
ਪ੍ਰਧਾਨ ਸਾਹਿਬ, ਬਾਰ-ਬਾਰ ਉਹਨਾਂ ਨੇ ਰਾਖਸ਼ ਕਹਿ ਕੇ ਦੇਸ਼ ਦੇ ਸੰਵਿਧਾਨ ਨਿਰਮਾਤਾ ਨੂੰ ਉਹਨਾਂ ਨੇ ਸੰਬੋਧਨ ਕੀਤਾ, ਕਿੱਥੋਂ ਤੱਕ ਜਾਇਜ਼?
ਬਹੁਤ ਗਲਤ ਸ਼ਬਦਾਵਲੀ ਆ ਇਹ। ਮੈਂ ਤਾਂ ਤੁਹਾਨੂੰ ਬੇਨਤੀ ਪਹਿਲਾਂ ਵੀ ਕਰ ਸਕਿਆ, ਮੈਂ ਸਪੈਸ਼ਲ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਵੀ ਉਹ ਪ੍ਰਧਾਨ ਮੰਤਰੀ ਸਾਹਿਬ ਨੂੰ ਪੱਤਰ ਲਿਖਣ, ਜੇ ਤੁਸੀਂ ਫੋਟੋ ਲਾਉਂਦੇ ਆ ਬਾਬਾ ਸਾਹਿਬ ਅੰਬੇਦਕਰ ਦੀ, ਭਗਵੰਤ ਮਾਨ ਜੀ, ਤੇ ਤੁਸੀਂ ਇਹਨੂੰ ਸੀਰੀਅਸ ਵੀ ਲਓ। ਇਹੋ ਜਿਹੇ ਮਹਾਂਪੁਰਸ਼ਾਂ ਦੇ ਸਟੈਚੂ ਨਹੀਂ ਤੋੜੇ ਜਾਣੇ ਚਾਹੀਦੇ। ਇਹਨੂੰ ਸੀਰੀਅਸ ਲੈ ਕੇ ਪ੍ਰਧਾਨ ਮੰਤਰੀ ਤੇ ਐਕਸ਼ਨ ਲੈਣ, ਇਹੋ ਜਿਹੇ ਬੰਦੇ ਨੂੰ ਇੰਡੀਆ ਵਿੱਚ ਲਿਆ ਕੇ NSA ਲਾ ਕੇ ਜੇਲ੍ਹ ਸਿੱਟਿਆ ਜਾਵੇ।
ਕੀ ਤੁਹਾਡੇ ਵੱਲੋਂ ਇਸ ਘਟਨਾ ਨੂੰ ਲੈ ਕੇ ਮੰਗ ਪੱਤਰ ਪ੍ਰਸ਼ਾਸਨ ਨੂੰ ਦਿੱਤਾ ਗਿਆ?
ਹਾਂਜੀ, ਸਾਡੇ ਕੋਲ ਲਿਖਿਆ ਪਿਆ ਮੰਗ ਪੱਤਰ, ਹੁਣ ਅਸੀਂ ਪ੍ਰਸ਼ਾਸਨ ਦੇਣ ਜਾ ਰਹੇ ਹਾਂ। ਉਸ ਤੋਂ ਪਹਿਲਾਂ ਅਸੀਂ ਬਾਬਾ ਸਾਹਿਬ ਦੇ ਸਨਮਾਨ ਦੇ ਵਿੱਚ ਇੱਥੇ ਇਕੱਠੇ ਹੋਏ ਸੀ, ਹੁਣ ਅਸੀਂ SDM ਸਾਹਿਬ ਨੂੰ ਮੰਗ ਪੱਤਰ ਦੇਣ ਜਾਣਾ ਜੀ।